ਉੱਚਾ ਲੰਮਾ ਗੱਭਰੂ ਪੰਜਾਬ ਦਾ ਹਨਾ, ਤੇ ਜਿੰਨੀ ਸੋਹਣੀ ਜਾਣੀ ਸੂਰਤ ਆ ਪ੍ਰਮਾਤਮਾ ਨੇ ਦਿੱਤੀ ਇਸ ਵੀਰ ਨੂੰ, ਓਨੀ ਸੋਹਣੀ ਸੋਚ ਆ। ਉਹ ਕਿਉਂ ਕਹਿਣਾ ਪਿਆ, ਆਹ ਵੀਡੀਓ ਨੂੰ ਧਿਆਨ ਨਾਲ ਦੇਖਿਓ ਤੇ ਗੱਲ ਇੱਕ ਇੱਕ ਧਿਆਨ ਨਾਲ ਸੁਣਿਓ। ਆਜ ਵੀਡੀਓ ਮੈਂ ਤੁਹਾਡੇ ਨਾਲ ਦੇਖਦਾ, ਆਜ।
ਦੇ ਵਿੱਚ ਤੁਹਾਡਾ ਵਜੂਦ ਖਤਮ ਕਰਨ ਲਈ ਤੁਹਾਡੇ ਖਿਲਾਫ ਨੈਰੇਟਿਵ ਚੱਲਦਾ ਨਾ। ਮੈਂ ਤੁਹਾਨੂੰ ਦੱਸਾਂ ਵੀ sath ਦੇ ਆਉਣ ਤੋਂ ਪਹਿਲਾਂ ਇੱਥੇ ਪੱਗ ਬੰਨਣਾ ਵੀ ਟੈਬੂ ਸੀਗਾ। ਇੱਥੇ ਕਾਮਰੇਡ ਸੀ ਜਿਹੜੇ, ਉਹਨਾਂ ਦੀ ਪਾਰਟੀ ਦੇ ਵਿੱਚ ਸਰਦਾਰ ਬੰਦਾ ਆ ਜਾਂਦਾ, ਉਹਨੂੰ ਗਿਆਨੀ ਗਿਆਨੀ ਕਹਿ ਕੇ ਉਹਦੀ ਪੱਗ ਹਟਾ ਦਿੰਦੇ ਸੀਗੇ, ਕਹਿੰਦੇ ਸੀ ਦਾੜੀ ਕਟਾ, ਪੱਗ ਪੱਗ ਬੰਨਣੀ ਹਟ।
ਹਾਂ ਹਾਂ
ਬੜੇ ਲੋਕ ਆ ਜਿਹੜੇ ਕਾਮਰੇਡਾਂ ਦੇ ਵਿੱਚ ਗਏ ਆ, ਉਹ ਪੱਗਾਂ ਬੰਨਣੋਂ ਹਟ ਗਏ ਜੀ, ਦਾੜੀਆਂ ਕਟਾਉਣ ਲੱਗ ਗਏ। ਜਦੋਂ ਉਹਨਾਂ ਨੂੰ ਸੁਰਤ ਆਈ, ਮੁੜ ਕੇ ਫੇਰ ਸਿੱਖੀ ਵੱਲ ਆਏ ਆ। ਸੋ sath ਨੇ ਟੈਬੂ ਤੋੜਿਆ ਹੈਗਾ। sath ਨੇ ਇਹ ਗੱਲ ਕਹੀ ਹੈ, ਅਸੀਂ ਆਪਦੀ ਜ਼ਮੀਨ ਦੇ ਉੱਤੇ ਬਣੀ ਯੂਨੀਵਰਸਿਟੀ ਦੇ ਵਿੱਚ ਆਪਦਾ ਸਿਰ ਉੱਚਾ ਕਰਕੇ ਪੱਗ ਵੀ ਬੰਨ੍ਹ ਸਕਦੇ ਹਾਂ, ਅਸੀਂ ਦਾੜੇ ਪ੍ਰਕਾਸ਼ ਵੀ ਕਰ ਸਕਦੇ ਹਾਂ। ਮੈਂ ਜਦੋਂ ਯੂਨੀਵਰਸਿਟੀ ਦੇ ਵਿੱਚ ਆਇਆ ਜੀ, ਮੇਰੇ ਜੋੜਾ ਜ਼ਰੂਰ ਜਨਮ ਤੋਂ ਹੈਗਾ ਗਾ, ਮੈਂ ਦਾੜੀ ਕਟਾਉਂਦਾ ਹੁੰਦਾ ਸੀਗਾ।
ਹੂੰ
ਮੈਂ sath ਦੇ ਵਿੱਚ ਸਾਲ ਡੇਢ ਸਾਲ ਕੰਮ ਕੀਤਾ, ਸਾਲ ਡੇਢ ਸਾਲ ਦੇ ਵਿੱਚ ਵਿੱਚ ਮੈਂ ਦਾੜੀ ਰੱਖ ਲਈ ਹੈ। ਸੋ ਅਸੀਂ ਉਹ ਇੱਥੇ ਮਾਹੌਲ ਚੇਂਜ ਕੀਤਾ ਗਾ।
ਹਾਂ
ਸਿਰਫ ਮੇਰੀ ਗੱਲ ਨਹੀਂ, ਯੂਨੀ ਸਾਡੀ ਜਥੇਬੰਦੀ ਦੇ ਵਿੱਚ ਦਸ ਤੋਂ ਗਿਆਰਾਂ ਨੌਜਵਾਨ ਮੈਂ ਉਂਗਲਾਂ ਤੇ ਗਿਣਾ ਦੂੰਗਾ ਜਿਹੜੇ sath ਦੇ ਵਿੱਚ ਆਉਣ ਤੋਂ ਪਹਿਲਾਂ ਜੁੜੇ ਵੀ ਨਹੀਂ ਸੀ ਉਹਨਾਂ ਦੇ, ਤੇ ਵਾਲ ਵੀ ਕਟਾਉਂਦੇ ਸੀਗੇ। ਉਹ ਅੱਜ ਦੇ ਸਮੇਂ ਦੇ ਵਿੱਚ ਉਹਨਾਂ ਨੇ ਕੇਸ ਵੀ ਰੱਖ ਲਏ ਤੇ ਦਾੜੀ ਵੀ ਰੱਖ ਲਈ ਹੈ।
ਹੂੰ ਤੇ ਤੁਹਾਨੂੰ ਇਹ ਵੀ ਕਿਹਾ ਜਾਂਦਾ ਵੀ ਇਹਨਾਂ ਨੇ ਮੁੰਡੇ ਮਰਵਾ ਦੇਣੇ ਆ। ਅਸੀਂ ਸੁਣ ਰਹੇ ਸੀ ਜਿੱਦਣ ਪਹਿਲੇ ਦਿਨ ਰਾਤ ਨੂੰ ਕਈ ਚੀਜ਼ਾਂ ਹੋਈਆਂ, ਕਈ ਬੰਦੇ ਉਹ ਹੈਗੇ ਤਾਂ ਤੁਹਾਡੇ ਨਾਲ ਹੀ ਹੁਣ ਇੱਥੇ ਤੁਰੇ ਫਿਰਦੇ, ਪਰ ਉਹ ਕਹਿੰਦੇ ਆ ਵੀ ਇਹਨਾਂ ਨੇ ਮੁੰਡੇ ਮਰਵਾ ਦੇਣੇ। ਇਹ ਕਿਉਂ ਆ? ਮਤਲਬ ਸਾਨੂੰ ਵੀ ਇਹ ਗੱਲ ਬੈਡ ਲੱਗੀ ਵੀ ਇਹ ਕਿਉਂ ਇਦਾਂ ਵਿਦਿਆਰਥੀਆਂ ਦੇ ਨਾਲ ਆਪਦੇ ਹੀ ਬੰਦੇ ਇਹਨਾਂ ਨੂੰ ਕਿਉਂ ਇਹ ਕ੍ਰਾਸ ਕਰ ਰਹੇ ਆ ਜਾਂ ਕਿਉਂ ਗੱਲ ਕੱਟਦੇ?
ਹੈ ਨਾ, ਮੈਂ ਕਹੂੰਗਾ ਵੀ ਉਹਨਾਂ ਦੀ ਆਪਣੀ ਪ੍ਰੋਬਲਮ ਨਹੀਂ, ਉਹਨਾਂ ਦੇ ਦਿਮਾਗ ਦੇ ਵਿੱਚ ਇਹ ਗੱਲਾਂ ਇਸ ਤਰ੍ਹਾਂ ਨਾਲ ਪਾਈਆਂ ਗਈਆਂ ਨੇ, ਉਹਨਾਂ ਨੂੰ ਐਂ ਲੱਗਣ ਲੱਗ ਗਿਆ ਜੇ ਕੋਈ ਮਾੜੀ ਜਿਹੀ ਵੀ ਆਪਦੇ ਹੱਕ ਦੀ ਗੱਲ ਕਰੂਗਾ ਨਾ ਵੀ ਉਹ ਮਰਵਾ ਦੇਣਗੇ, ਕਿਉਂਕਿ ਸਟੇਟ ਕਰਦੀ ਰਹੀ ਆ ਇਹ। ਜੇ ਇਤਿਹਾਸ ਦੇਖ ਲਈਏ ਪਿਛਲੇ ਸੱਤਰ ਪਝੱਤਰ ਸਾਲਾਂ ਦਾ, ਜੇ ਕੋਈ ਕਿਸੇ ਨੇ ਆਪਦੇ ਹੱਕਾਂ ਦੀ ਗੱਲ ਕੀਤੀ ਆ, ਆਪਦੇ ਫੈਡਰਲ ਰਾਈਟਸ ਦੀ ਗੱਲ ਕੀਤੀ ਆ, ਵੱਧ ਅਧਿਕਾਰਾਂ ਦੀ ਗੱਲ ਕੀਤੀ ਆ, ਸਾਰੇ ਅਧਿਕਾਰਾਂ ਦੀ ਗੱਲ ਕੀਤੀ ਆ, ਉਹਨੂੰ ਸਟੇਟ ਨੇ ਖਤਮ ਕਰਨ ਦੀ ਕੋਸ਼ਿਸ਼ ਕੀਤੀ ਆ ਨਾ। ਤਾਂ ਜਿਹੜਾ ਇਹ ਡਰ ਆ, ਇਹ ਸਾਡੇ ਲੋਕਾਂ ਦੇ ਵਿੱਚ ਸਰਕਾਰਾਂ ਨੇ, ਇੰਡੀਅਨ ਸਟੇਟ ਨੇ ਇੱਕ ਡਰ ਪੈਦਾ ਕੀਤਾ ਹੋਇਆ ਹੈਗਾ ਕਿ ਵੀ ਤੱਤੀ ਗੱਲ ਨਹੀਂ ਕਰਨੀ, ਤੱਤੀ ਗੱਲ ਛੱਡੋ, ਆਪਦੇ ਹੱਕਾਂ ਦੀ ਗੱਲ ਨਹੀਂ ਕਰਨੀ।
ਹੂੰ ਹਾਂ
ਹੱਕਾਂ ਦੀ ਗੱਲ ਕਰਨ ਨੂੰ ਤੱਤੀ ਗੱਲ ਕਹਿੰਦੇ ਆ। ਵੀ ਹਾਂ ਆਪਾਂ ਇਹ ਦੇਖੀਏ ਵੀ ਆਪਦੇ ਹੱਕਾਂ ਦੀ ਗੱਲ, ਆਪਾਂ ਇਹ ਕਹੀਏ ਕਿ ਅਸੀਂ ਆਪਦੇ ਹੱਕਾਂ ਦੀ ਗੱਲ ਕਰਨੀ ਆ, ਆਪਦੇ ਰਾਈਟਸ ਦੀ ਗੱਲ ਕਰਨੀ ਆ, ਜੋ ਕਿ ਹਿੰਦੁਸਤਾਨ ਦਾ ਸੰਵਿਧਾਨ ਸਾਨੂੰ ਕਹਿੰਦਾ ਗਾ, ਫੰਡਾਮੈਂਟਲ ਰਾਈਟਸ ਆ ਜਿਹੜੇ ਸਾਡੇ ਹਿੰਦੁਸਤਾਨ ਦਾ ਸੰਵਿਧਾਨ ਦਿੰਦਾ ਗਾ।
ਹੂੰ
ਆਰਟੀਕਲ ਉੱਨੀ right to freedom of speech and expression ਕਹਿੰਦਾ ਗਾ। ਆਰਟੀਕਲ ਉੱਨੀ ਕਹਿੰਦਾ ਰਾਈਟ ਟੂ ਪੀਸਫੁਲ ਅਸੈਂਬਲੀ ਆ। ਜੇ ਅਸੀਂ ਆਪਦੇ ਰਾਈਟਸ ਨੂੰ ਐਕਸਰਸਾਈਜ਼ ਕਰਦੇ ਆ, ਉਹ ਤੋਂ ਇਹਨਾਂ ਨੂੰ ਪ੍ਰੋਬਲਮ ਆ, ਉਹਦੇ ਵਾਸਤੇ ਫਿਰ ਟੈਬੂ ਕ੍ਰੀਏਟ ਕਰ ਦਿੰਦੇ ਆ ਵੀ ਆਪਦੇ ਰਾਈਟਸ ਦੀ ਗੱਲ ਕਰਨਾ ਇੱਕ ਤੱਤੀ ਗੱਲ ਆ। ਸਾਡੇ ਲੋਕਾਂ ਦੇ ਵਿੱਚ ਗੱਲ ਫਿੱਟ ਕਰਦੇ ਆ। ਸਾਡੇ ਲੋਕ ਇੰਨੇ ਕੁ ਮੈਨੂੰ ਲੱਗਦਾ ਭੋਲੇ ਜ਼ਰੂਰ ਹੈਗੇ, ਉਹ ਇਹਨਾਂ ਦੇ ਵਿੱਚ ਗੱਲਾਂ ਦੇ ਵਿੱਚ ਆ ਜਾਂਦੇ ਆ। ਪਰ ਸਾਡੀ ਫਿਰ ਕੋਸ਼ਿਸ਼ ਹੋਣੀ ਚਾਹੀਦੀ ਆ ਆਪਦੇ ਲੋਕਾਂ ਨੂੰ ਐਸੇ ਜਿਹੜੇ ਭਰਮ ਦੇ ਵਿੱਚੋਂ ਬਾਹਰ ਕੱਢਣ ਦੀ ਕਿ ਆਪਦੇ ਹੱਕਾਂ ਦੀ ਗੱਲ ਕਰਨੀ ਤੇ ਰਾਈਟਸ ਦੀ ਗੱਲ ਕਰਨੀ, ਕੋਈ ਤੱਤੀ ਗੱਲ ਕਰਨੀ ਨਹੀਂ ਹੈਗੀ।
sath ਦਾ ਜਿਹੜਾ ਮੇਨ ਆਈਡੀਆ ਗਾ ਉਹ ਖੜਾ ਗਾ ਭਾਈ ਖਾਲੜਾ ਦੀ ਗੱਲ ਤੇ, ਪਰ ਤੁਹਾਨੂੰ ਲੋਕ ਕਹਿੰਦੇ ਆ ਵੀ ਤਸਵੀਰ ਭਾਈ ਖਾਲੜਾ ਦੀ ਲਾਉਂਦੇ ਆ ਪਰ ਗੱਲ ਉਹ ਨਹੀਂ ਕਰਦੇ, ਇਹ ਕਿਉਂ?
ਮੈਨੂੰ ਲੱਗਦਾ ਜੀ ਅਸੀਂ ਜਿੰਨਾ ਕੁ ਇੱਥੇ ਕੰਮ ਕੀਤਾ ਗਾ, ਉਸ ਤੋਂ ਐਸਟੈਬਲਿਸ਼ ਹੋ ਚੁੱਕਿਆ ਹੈਗਾ ਕਿ ਅਸੀਂ ਭਾਈ ਖਾਲੜਾ ਜੀ ਦੀ ਸੋਚ ਨੂੰ ਅੱਗੇ ਲੈ ਕੇ ਤੁਰੇ ਹੋਏ ਆ। ਸਾਡੀ ਜਿਹੜੀ ਪਾਰਟੀ ਦੀ ਆਈਡੀਓਲੋਜੀ ਆ, ਸਰਬੱਤ ਦੇ ਭਲੇ ਦੀ ਆ, ਗੁਰੂ ਨਾਨਕ ਪਾਤਸ਼ਾਹ ਦੇ ਸਿਧਾਂਤ ਦੀ ਆ।
ਹੂੰ
ਭਾਈ ਖਾਲੜਾ ਜੀ ਦੀ ਆਈਡੀਓਲੋਜੀ ਕੀ ਸੀਗੀ? ਸਰਬੱਤ ਦੇ ਭਲੇ ਦੀ ਸੀਗੀ, ਜਿਹੜੀ ਉਹਨਾਂ ਨੇ ਪੱਚੀ ਹਜ਼ਾਰ ਤੋਂ ਵੱਧ ਨੌਜਵਾਨਾਂ ਦਾ ਜਿਹੜਾ ਆਪਾਂ ਕਹੀਏ ਡਾਟਾ ਸੀਗਾ ਲਵਾਰਿਸ ਲਾਸ਼ਾਂ ਦਾ, ਉਹ ਇਕੱਠਾ ਕਰਕੇ ਇੰਟਰਨੈਸ਼ਨਲ ਕਮਿਊਨਿਟੀ ਤੱਕ ਲੈ ਗਏ ਆ। ਉਹਨਾਂ ਨੇ ਇੱਕ ਤੁਸੀਂ ਦੇਖੋ ਵੀ ਜਿਹੜਾ ਅੱਜ ਦੇ ਸਮੇਂ ਦੇ ਵਿੱਚ ਐਜੂਕੇਸ਼ਨ ਸਿਸਟਮ ਆ ਇੰਡੀਆ ਦੇ ਵਿੱਚ ਕਹਿ ਲਈਏ ਜਾਂ ਓਵਰਆਲ ਕਹਿ ਲਈਏ, ਇੱਕ ਵੈਸਟਰਨ ਮਾਡਲ ਤੇ ਆ। ਤੇ ਵੈਸਟ ਕਿਹੜੀ ਚੀਜ਼ ਵਿੱਚ ਬਲੀਵ ਕਰਦਾ? ਨੰਬਰਸ ਦੇ ਵਿੱਚ ਬਲੀਵ ਕਰਦਾ ਗਾ।
ਇੰਪੀਰੀਕਲ ਡਾਟਾ ਦੇ ਵਿੱਚ ਬਲੀਵ ਕਰਦਾ। ਅਸੀਂ ਕਹਿੰਦੇ ਨੇ ਕਿ ਸਾਡੀ ਨਸਲਕੁਸ਼ੀ ਹੋਈ ਆ, ਇੰਟਰਨੈਸ਼ਨਲ ਕਮਿਊਨਿਟੀ ਨੇ ਕਹਿਣਾ ਕਿ ਕਿੱਥੇ ਹੋਈ ਆ, ਸਾਨੂੰ ਨੰਬਰ ਲੈ ਕੇ ਆਓ। ਯੂਨਾਈਟਿਡ ਨੇਸ਼ਨਸ ਦੇ ਵਿੱਚ ਵੀ ਨੰਬਰ ਮੈਟਰ ਕਰਦੇ ਆ, ਜੇ ਆਪਾਂ ਦੁਨੀਆਵੀ ਗੱਲਾਂ ਦੇ ਵਿੱਚ ਕਹੀਏ ਨਾ, ਤਾਂ ਭਾਈ ਖਾਲੜਾ ਜੀ ਨੇ ਜੋ ਕੰਮ ਕੀਤਾ, ਇੰਪੀਰੀਕਲ ਡਾਟਾ ਨੰਬਰ ਇਕੱਠਾ ਕਰਕੇ ਲੈ ਕੇ ਗਏ ਆ। ਤੇ ਅੱਜ ਜੇ ਕੋਈ ਰੈਕਗਨਾਈਜ਼ ਕਰ ਰਿਹਾ ਗਾ, ਜੇ ਬਾਹਰਲੇ ਦੇਸ਼ਾਂ ਦੀ ਅਸੈਂਬਲੀਆਂ ਦੇ ਵਿੱਚ ਮਤੇ ਪਾਸ ਹੋ ਰਹੇ ਆ, ਤੇ ਚੁਰਾਸੀ ਵਾਲੀ ਜਿਹੜੀ ਆਪਾਂ ਕਹੀਏ, ਜਿਹੜਾ ਇਹ ਕਹਿੰਦੇ ਆ ਨਾ ਸਿੱਖ ਰਾਈਟਸ ਕਹਿੰਦੇ ਆ, ਜੇ ਉਹਨਾਂ ਨੂੰ ਇੰਟਰਨੈਸ਼ਨਲੀ ਜੇ ਕੋਈ ਲੋਕ ਜੈਨੋਸਾਈਡ ਕਹਿ ਰਹੇ ਆ ਤਾਂ ਤਾਂ ਕਹਿ ਰਹੇ ਕਿਉਂਕਿ ਭਾਈ ਖਾਲੜਾ ਜੀ ਨੇ ਇੱਕ ਦਸਤਾਵੇਜ਼ ਤਿਆਰ ਕਰਕੇ ਕੰਮ ਕਰਕੇ ਉੱਥੋਂ ਤੱਕ ਲੈ ਕੇ ਗਏ। ਸਾਡੀ ਸੋਚ ਵੀ ਸਰਬੱਤ ਦੇ ਭਲੇ ਦੀ ਆ। ਅਸੀਂ ਇੱਥੇ ਕਿਸੇ ਦਾ ਜੇ ਆਪਾਂ ਕਹੀਏ ਯੂਨੀਵਰਸਿਟੀ ਓਰੀਐਂਟਡ ਗੱਲ ਕਰੀਏ, ਅਸੀਂ ਇੱਥੇ ਜੇ ਕੰਮ ਕਰਾਉਣਾ ਗਾ, ਅਸੀਂ ਇਹ ਨਹੀਂ ਪੁੱਛਦੇ ਕਿ ਤੂੰ ਸਿੱਖ ਆ ਕਿ ਹਿੰਦੂ ਆ, ਅਸੀਂ ਵਿਦਿਆਰਥੀ ਸਮਝਦੇ ਹਾਂ, ਸਰਬੱਤ ਦਾ ਭਲਾ ਕਰਦੇ ਹਾਂ। ਸਾਨੂੰ ਦਿਨ ਦੇ ਵਿੱਚ ਜਿੰਨੇ ਕੰਮ ਆਉਂਦੇ ਆ, ਮੈਂ ਇਸ ਵਾਰ ਇਲੈਕਟਡ ਵਾਈਸ ਪ੍ਰੈਜ਼ੀਡੈਂਟ ਹਾਂ, ਜਿੰਨੇ ਕੰਮ ਆਉਂਦੇ ਆ, ਅੱਜ ਤੱਕ ਕੋਈ ਵਿਦਿਆਰਥੀ ਆਪਾਂ ਨੂੰ ਦੇਖ ਕਹਿ ਦੇ ਕਿ ਵੀ ਇਹਨੇ ਮੈਨੂੰ ਮੇਰਾ ਧਰਮ ਪੁੱਛਿਆ, ਇਹਨੇ ਮੈਨੂੰ ਮੇਰੀ ਜਾਤ ਪੁੱਛੀ ਆ, ਇਹਨੇ ਸਾਨੂੰ ਸਾਡਾ ਇਹ ਪੁੱਛਿਆ ਤੂੰ ਪੰਜਾਬ ਤੋਂ ਆਉਣਾ ਕਿ ਹਰਿਆਣੇ ਤੋਂ ਆਉਣਾ ਗਾ। ਜਿਹੜੀ ਸਾਡੇ ਜਥੇਬੰਦੀ ਦੇ ਵਿੱਚ ਵੀ ਹਰ ਇੱਕ ਆਪਾਂ ਕਹੀਏ ਸੂਬੇ ਤੋਂ ਵਿਦਿਆਰਥੀ ਨੇ। ਜਿਹੜੀ ਮੇਰੀ ਪਰਸਨਲ ਦੋਸਤੀ ਆ, ਮੇਰੀ ਪਰਸਨਲ ਦੋਸਤੀ ਬੜੇ ਹਰਿਆਣੇ ਦੇ ਮੁੰਡਿਆਂ ਨਾਲ, ਹਿਮਾਚਲ ਦੇ ਲੋਕਾਂ ਨਾਲ ਮੇਰੀ ਬੜੀ ਬੜੀ ਵਧੀਆ ਦੋਸਤੀ ਆ। ਸੋ ਸਾਡਾ ਜਿਹੜਾ ਸਿਧਾਂਤ ਦਾ ਸਰਬ
ਜਥੇਬੰਦੀ ਵੀ ਨਹੀਂ ਪੁੱਛਦੇ ਤੁਸੀਂ ਕਿਹੜੀ ਜਥੇਬੰਦੀ ਤੋਂ ਆਉਣਾ ਤੂੰ?
ਬਿਲਕੁਲ ਨਹੀਂ ਜੀ। ਤੁਸੀਂ ਇਹ ਦੇਖੋ ਵੀ ਜੋ ਸਾਡੇ ਕੋਲ ਕਿਸੇ ਨੇ ਕੰਮ ਲੈ ਕੇ ਆਉਣਾ, ਤੁਹਾਨੂੰ ਪਤਾ ਹੁੰਦਾ ਹੈਗਾ ਕਿ ਵੀ ਕਈ ਵਾਰ ਪਤਾ ਲੱਗ ਜਾਂਦਾ ਕਿ ਬੰਦਾ ਫਲਾਨੀ ਪਾਰਟੀ ਦਾ, ਪਰ ਇਹ ਸਾਡੇ ਕੋਲ ਕੰਮ ਲੈ ਕੇ ਆਇਆ, ਉਹ ਉਹ ਇੱਕ ਇਲੈਕਟਡ ਵਾਈਸ ਪ੍ਰੈਜ਼ੀਡੈਂਟ ਕੋਲੇ ਕੰਮ ਲੈ ਕੇ ਆਇਆ, ਇੱਕ ਵਿਦਿਆਰਥੀ ਜਥੇਬੰਦੀ sath ਕੋਲੇ ਕੰਮ ਲੈ ਕੇ ਆਇਆ। ਸਾਡਾ ਫਰਜ਼ ਆ ਸਰਬੱਤ ਦਾ ਭਲਾ ਕਰਨ ਦਾ। ਜੇ ਉਹ ਆਪਦੀ ਜਥੇਬੰਦੀ ਉਹਦਾ ਕੰਮ ਨਹੀਂ ਕਰਕੇ ਦੇ ਰਹੀ, ਸਾਡਾ ਫਰਜ਼ ਬਣਦਾ ਕਿ ਇੱਕ ਸਟੂਡੈਂਟ ਦਾ ਅਸੀਂ ਕੰਮ ਕਰੀਏ।
ਦੋਸਤੋ, ਵੀਡੀਓ ਤੁਸੀਂ ਦੇਖ ਲਈ, ਬਾਕੀ ਤੁਸੀਂ ਵੱਡੇ ਹੋ, ਸਿਆਣੇ ਹੋ, ਆਪਦੀ ਰਾਏ ਕਮੈਂਟ ਬਾਕਸ ਵਿੱਚ ਜ਼ਰੂਰ ਦਿਓ। ਧੰਨਵਾਦ।